Sardar Jaspal Singh ਕੌਮੀ ਜਰਨਲ ਸਕੱਤਰ ਯੂਥ shromani akali dal ਅੰਮ੍ਰਿਤਸਰ ਨੂੰ ਸਮੁੱਚੇ ਕਾਲਜਾਂ, ਯੂਨੀਵਰਸਿਟੀਆਂ ਵਿੱਚ ਯੂਨਿਟ ਸਥਾਪਿਤ ਕਰਨ ਦਾ ਅਧਿਕਾਰ ਦਿੱਤਾ ਜਾਂਦਾ ਹੈ। ਸਰਦਾਰ ਜਸਪਾਲ ਸਿੰਘ ਫਤਿਹਗੜ੍ਹ ਸਾਹਿਬ, ਜਿਨ੍ਹਾਂ ਦੀਆਂ ਅਣਥੱਕ ਨਿਰਸਵਾਰਥ ਦਿੱਤੀਆਂ ਜਾਣ ਵਾਲੀਆਂ shromani akali dal ਅੰਮ੍ਰਿਤਸਰ ਨੂੰ ਸੇਵਾਵਾਂ ਨੂੰ ਮੁੱਖ ਰੱਖਦੇ ਹੋਏ ਅਸੀਂ ਕੁਝ ਸਮਾਂ ਪਹਿਲਾਂ ਉਪਰੋਕਤ ਸਰਦਾਰ ਜਸਪਾਲ ਸਿੰਘ ਨੂੰ ਯੂਥ shromani akali dal ਅੰਮ੍ਰਿਤਸਰ ਦਾ ਬਤੌਰ ਕੌਮੀ ਜਰਨਲ ਸਕੱਤਰ ਨਿਯੁਕਤ ਕੀਤਾ ਸੀ। ਉਹਨਾਂ ਨੂੰ ਸਮੁੱਚੀਆਂ ਯੂਨੀਵਰਸਿਟੀਆਂ ਤੇ ਕਾਲਜਾਂ ਵਿੱਚ shromani akali dal ਅੰਮ੍ਰਿਤਸਰ ਦੇ ਯੂਨਿਟ ਬਣਾਉਣ ਦਾ ਅਧਿਕਾਰ ਪ੍ਰਦਾਨ ਕੀਤਾ ਜਾਂਦਾ ਹੈ, ਤਾਂ ਕਿ shromani akali dal ਅੰਮ੍ਰਿਤਸਰ ਦੀ ਪੰਜਾਬ ਸੂਬੇ ਤੇ ਕੌਮ ਪੱਖੀ ਨੀਤੀਆਂ ਅਤੇ ਸੋਚ ਨੂੰ ਇਹਨਾਂ ਯੂਨੀਵਰਸਿਟੀਆਂ ਤੇ ਕਾਲਜਾਂ ਦੇ ਸੂਝਵਾਨ ਵਿਦਿਆਰਥੀ ਤੇ ਵਿਦਿਆਰਥਣਾਂ ਵਿੱਚ ਪਹੁੰਚਦਾ ਕਰਦੇ ਹੋਏ ਆਪਣੀ ਆਜ਼ਾਦ ਸਿੱਖ ਪ੍ਰਵਸਤਾ ਵਾਲੀ ਸੋਚ ਨੂੰ ਸਿਖਰਾਂ ਤੇ ਪਹੁੰਚਾਉਂਦੇ ਹੋਏ ਇਹਨਾਂ ਅਦਾਰਿਆਂ ਵਿੱਚ ਵੀ shromani akali dal ਇਸ ਸੋਚ ਨੂੰ ਮਜ਼ਬੂਤ ਕੀਤਾ ਜਾ ਸਕੇ ਅਤੇ ਇਹ ਸਮੁੱਚੇ ਬੱਚੇ ਕੌਮ ਦੀ ਪੀੜਾਂ ਨੂੰ ਮੁੱਖ ਰੱਖਦੇ ਹੋਏ ਕੌਮੀ ਮਸਲਿਆਂ ਵਿੱਚ ਇੱਕ ਕੌਮਾਂਤਰੀ ਪੱਧਰ ਦੀ ਰਾਏ ਨੂੰ ਕਾਇਮ ਕਰਦੇ ਹੋਏ ਯੋਗਦਾਨ ਪਾ ਸਕਣ। ਇਹ ਵਿਚਾਰ ਅੱਜ ਇੱਥੇ ਸਰਦਾਰ ਸਿਮਰਨਜੀਤ ਸਿੰਘ ਮਾਨ, ਪ੍ਰਧਾਨ shromani akali dal ਅੰਮ੍ਰਿਤਸਰ ਨੇ ਪੰਜਾਬ ਦੀਆਂ ਯੂਨੀਵਰਸਿਟੀਆਂ ਤੇ ਕਾਲਜਾਂ ਵਿੱਚ ਤਾਲੀਮ ਹਾਸਿਲ ਕਰਨ ਵਾਲੇ ਸੂਝਵਾਨ ਵਿਦਿਆਰਥੀਆਂ ਦੇ ਨਾਮ ਇੱਕ ਗੰਭੀਰਤਾ ਭਰਿਆ ਸੰਦੇਸ਼ ਦਿੰਦੇ ਹੋਏ ਅਤੇ ਸਰਦਾਰ ਜਸਪਾਲ ਸਿੰਘ ਨੂੰ ਇਸ ਮਿਲੀ ਜ਼ਿੰਮੇਵਾਰੀ ਨੂੰ ਪੂਰਨ ਕਰਨ ਵਿੱਚ ਹਰ ਤਰ੍ਹਾਂ ਸਹਿਯੋਗ ਕਰਨ ਦੀ ਅਪੀਲ ਕਰਦੇ ਹੋਏ ਪ੍ਰਗਟ ਕੀਤੇ। ਸਰਦਾਰ ਮਾਨ ਨੇ ਯੂਨੀਵਰਸਿਟੀਆਂ ਤੇ ਕਾਲਜਾਂ ਦੇ ਵਿਦਿਆਰਥੀਆਂ ਤੋਂ ਇਹ ਵੱਡੀ ਉਮੀਦ ਪ੍ਰਗਟ ਕੀਤੀ ਕਿ ਸਰਦਾਰ ਜਸਪਾਲ ਸਿੰਘ ਨੂੰ ਉਹ ਆਪੋ ਆਪਣੇ ਕਾਲਜਾਂ ਤੇ ਯੂਨੀਵਰਸਿਟੀਆਂ ਵਿੱਚ ਯੂਨਿਟ ਕਾਇਮ ਕਰਨ ਲਈ ਉੱਚੇ ਸੁੱਚੇ, ਦ੍ਰਿੜਤਾ ਪੂਰਵਕ, ਸੰਜੀਦਾ ਅਤੇ ਅਗਾਂਹ ਵਾਧੂ ਵਿਚਾਰ ਰੱਖਣ ਵਾਲੇ ਵਿਦਿਆਰਥੀਆਂ ਦੀਆਂ ਟੀਮਾਂ ਦੇ ਕੇ ਇਹ ਯੂਨਿਟ ਕਾਇਮ ਕਰਨ ਵਿੱਚ ਉਹ ਹਰ ਤਰ੍ਹਾਂ ਮਦਦ ਕਰਨਗੇ। ਸਰਦਾਰ ਜਸਪਾਲ ਸਿੰਘ ਕੌਮੀ ਜਰਨਲ ਸਕੱਤਰ ਯੂਥ shromani akali dal ਅੰਮ੍ਰਿਤਸਰ ਨੂੰ ਸਮੁੱਚੇ ਕਾਲਜਾਂ, ਯੂਨੀਵਰਸਿਟੀਆਂ ਵਿੱਚ ਯੂਨਿਟ ਸਥਾਪਿਤ ਕਰਨ ਦਾ ਅਧਿਕਾਰ ਦਿੱਤਾ ਜਾਂਦਾ ਹੈ। ਸਰਦਾਰ ਜਸਪਾਲ ਸਿੰਘ ਫਤਿਹਗੜ੍ਹ ਸਾਹਿਬ, ਜਿਨ੍ਹਾਂ ਦੀਆਂ ਅਣਥੱਕ ਨਿਰਸਵਾਰਥ ਦਿੱਤੀਆਂ ਜਾਣ ਵਾਲੀਆਂ shromani akali dal ਅੰਮ੍ਰਿਤਸਰ ਨੂੰ ਸੇਵਾਵਾਂ ਨੂੰ ਮੁੱਖ ਰੱਖਦੇ ਹੋਏ ਅਸੀਂ ਕੁਝ ਸਮਾਂ ਪਹਿਲਾਂ ਉਪਰੋਕਤ ਸਰਦਾਰ ਜਸਪਾਲ ਸਿੰਘ ਨੂੰ ਯੂਥ shromani akali dal ਅੰਮ੍ਰਿਤਸਰ ਦਾ ਬਤੌਰ ਕੌਮੀ ਜਰਨਲ ਸਕੱਤਰ ਨਿਯੁਕਤ ਕੀਤਾ ਸੀ। ਉਹਨਾਂ ਨੂੰ ਸਮੁੱਚੀਆਂ ਯੂਨੀਵਰਸਿਟੀਆਂ ਤੇ ਕਾਲਜਾਂ ਵਿੱਚ shromani akali dal ਅੰਮ੍ਰਿਤਸਰ ਦੇ ਯੂਨਿਟ ਬਣਾਉਣ ਦਾ ਅਧਿਕਾਰ ਪ੍ਰਦਾਨ ਕੀਤਾ ਜਾਂਦਾ ਹੈ, ਤਾਂ ਕਿ shromani akali dal ਅੰਮ੍ਰਿਤਸਰ ਦੀ ਪੰਜਾਬ ਸੂਬੇ ਤੇ ਕੌਮ ਪੱਖੀ ਨੀਤੀਆਂ ਅਤੇ ਸੋਚ ਨੂੰ ਇਹਨਾਂ ਯੂਨੀਵਰਸਿਟੀਆਂ ਤੇ ਕਾਲਜਾਂ ਦੇ ਸੂਝਵਾਨ ਵਿਦਿਆਰਥੀ ਤੇ ਵਿਦਿਆਰਥਣਾਂ ਵਿੱਚ ਪਹੁੰਚਦਾ ਕਰਦੇ ਹੋਏ ਆਪਣੀ ਆਜ਼ਾਦ ਸਿੱਖ ਪ੍ਰਵਸਤਾ ਵਾਲੀ ਸੋਚ ਨੂੰ ਸਿਖਰਾਂ ਤੇ ਪਹੁੰਚਾਉਂਦੇ ਹੋਏ ਇਹਨਾਂ ਅਦਾਰਿਆਂ ਵਿੱਚ ਵੀ shromani akali dal ਇਸ ਸੋਚ ਨੂੰ ਮਜ਼ਬੂਤ ਕੀਤਾ ਜਾ ਸਕੇ ਅਤੇ ਇਹ ਸਮੁੱਚੇ ਬੱਚੇ ਕੌਮ ਦੀ ਪੀੜਾਂ ਨੂੰ ਮੁੱਖ ਰੱਖਦੇ ਹੋਏ ਕੌਮੀ ਮਸਲਿਆਂ ਵਿੱਚ ਇੱਕ ਕੌਮਾਂਤਰੀ ਪੱਧਰ ਦੀ ਰਾਏ ਨੂੰ ਕਾਇਮ ਕਰਦੇ ਹੋਏ ਯੋਗਦਾਨ ਪਾ ਸਕਣ। ਇਹ ਵਿਚਾਰ ਅੱਜ ਇੱਥੇ ਸਰਦਾਰ ਸਿਮਰਨਜੀਤ ਸਿੰਘ ਮਾਨ, ਪ੍ਰਧਾਨ shromani akali dal ਅੰਮ੍ਰਿਤਸਰ ਨੇ ਪੰਜਾਬ ਦੀਆਂ ਯੂਨੀਵਰਸਿਟੀਆਂ ਤੇ ਕਾਲਜਾਂ ਵਿੱਚ ਤਾਲੀਮ ਹਾਸਿਲ ਕਰਨ ਵਾਲੇ ਸੂਝਵਾਨ ਵਿਦਿਆਰਥੀਆਂ ਦੇ ਨਾਮ ਇੱਕ ਗੰਭੀਰਤਾ ਭਰਿਆ ਸੰਦੇਸ਼ ਦਿੰਦੇ ਹੋਏ ਅਤੇ ਸਰਦਾਰ ਜਸਪਾਲ ਸਿੰਘ ਨੂੰ ਇਸ ਮਿਲੀ ਜ਼ਿੰਮੇਵਾਰੀ ਨੂੰ ਪੂਰਨ ਕਰਨ ਵਿੱਚ ਹਰ ਤਰ੍ਹਾਂ ਸਹਿਯੋਗ ਕਰਨ ਦੀ ਅਪੀਲ ਕਰਦੇ ਹੋਏ ਪ੍ਰਗਟ ਕੀਤੇ। ਸਰਦਾਰ ਮਾਨ ਨੇ ਯੂਨੀਵਰਸਿਟੀਆਂ ਤੇ ਕਾਲਜਾਂ ਦੇ ਵਿਦਿਆਰਥੀਆਂ ਤੋਂ ਇਹ ਵੱਡੀ ਉਮੀਦ ਪ੍ਰਗਟ ਕੀਤੀ ਕਿ ਸਰਦਾਰ ਜਸਪਾਲ ਸਿੰਘ ਨੂੰ ਉਹ ਆਪੋ ਆਪਣੇ ਕਾਲਜਾਂ ਤੇ ਯੂਨੀਵਰਸਿਟੀਆਂ ਵਿੱਚ ਯੂਨਿਟ ਕਾਇਮ ਕਰਨ ਲਈ ਉੱਚੇ ਸੁੱਚੇ, ਦ੍ਰਿੜਤਾ ਪੂਰਵਕ, ਸੰਜੀਦਾ ਅਤੇ ਅਗਾਂਹ ਵਾਧੂ ਵਿਚਾਰ ਰੱਖਣ ਵਾਲੇ ਵਿਦਿਆਰਥੀਆਂ ਦੀਆਂ ਟੀਮਾਂ ਦੇ ਕੇ ਇਹ ਯੂਨਿਟ ਕਾਇਮ ਕਰਨ ਵਿੱਚ ਉਹ ਹਰ ਤਰ੍ਹਾਂ ਮਦਦ ਕਰਨਗੇ।